ਕਾਂਟੇ ਕਰਾ ਕੇ ਦੇ ਗਿਆ ਮਾਏ ਨੀ ਬਾਰਾਂ ਵਰ੍ਹਿਆਂ ਦੀ ਬੁੱਸੀ ਨੂੰ। ਹੋ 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 ਮਾਏ ਨੀ ਬਾਰਾਂ ਵਰ੍ਹਿਆਂ ਦੀ ਬੁੱਸੀ ਨੂੰ। ਹੱਸ ਹੱਸ ਕਰਦਾ ਗੱਲੜੀਆਂ ਮਾਏ ਨੀ ਸੂਲ ਹੋ ਗਿਆ ਸੱਸੀ ਨੂੰ। ਹੋ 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 ਮਾਏ ਨੀ ਸੂਲ ਹੋ ਗਿਆ ਸੱਸੀ ਨੂੰ। ਮਾਂ ਦਾ ਸਿਖਾਲਿਆ ਲੜਦਾ ਮਾਏ ਨੀ ਸੱਪ ਦੱਸਦਾ ਰੱਸੀ ਨੂੰ। ਹੋ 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 ਮਾਏ ਨੀ ਸੱਪ ਦੱਸਦਾ ਰੱਸੀ ਨੂੰ। ਆਂਢਣਾ ਗੁਆਂਢਣਾ ਪੁੱਛਦੀਆਂ ਮਾਏ ਨੀ ਕੀ ਹੋ ਗਿਆ ਸੁੱਤੀ ਨੂੰ। ਹੋ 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 ਮਾਏ ਨੀ ਕੀ ਹੋ ਗਿਆ ਸੁੱਤੀ ਨੂੰ। ਰਾਂਝਾ ਦਿਲਾਂ ਦਾ ਸਾਂਝਾ ਮਾਏ ਨੀ ਛੱਡ ਗਿਆ ਨੀ ਸੁੱਤੀ ਨੂੰ। ਹੋ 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 ਮਾਏ ਨੀ ਛੱਡ ਗਿਆ ਨੀ ਸੁੱਤੀ ਨੂੰ। ਅਸਾਂ ਤਾਂ ਪ੍ਰੇਮ ਦੁੱਖ ਲਾ ਲਿਆ ਮਾਏ ਨੀ ਉਹਦੇ ਯਾਦ ਨਾ ਜੁੱਤੀ ਨੂੰ। ਹੋ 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 ਨੀ ਉਹਦੇ ਯਾਦ ਨਾ ਜੁੱਤੀ ਨੂੰ।